ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ, ਇਹੋ ਜਿਹੀਆਂ ਰੌਣਕਾਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ।
ਉਹ ਸਾਰੀ ਦੁਨੀਆ ਦੇ ਵਿੱਚ ਤੇਰਾ ਨਜ਼ਰਾਨਾ ਹੋਵੇ।
ਓ ਸਾਰੀ ਦੁਨੀਆ ਦੇ ਵਿੱਚ ਤੇਰਾ ਨਜ਼ਰਾਨਾ ਹੋਵੇ।
ਵਾਹਿਗੁਰੂ ਵਾਹਿਗੁਰੂ ਜਪਦਾ ਜਮਾਨਾ ਹੋਵੇ।
ਓ ਵਾਹਿਗੁਰੂ ਵਾਹਿਗੁਰੂ ਜਪਦਾ ਜਮਾਨਾ ਹੋਵੇ।
ਓ ਰਹਿਮਤਾਂ ਦਾ ਮੀਂਹ ਬਰਸਾਈ ਬਾਬਾ ਨਾਨਕਾ,
ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ, ਇਹੋ ਜਿਹੀਆਂ ਰੌਣਕਾਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ।
ਉਹ ਦੁੱਧ ਪੁੱਤ ਵਾਲੇ ਘਰੇ ਭਾਂਡੇ ਚਲੇ ਆਉਂਦੇ ਨੇ।
ਉਹ ਪੁੱਤ ਪੁੱਤ ਵਾਲੇ ਘਰ ਭਾਂਡੇ ਚਲੇ ਆਉਂਦੇ ਨੇ।
ਆਣ ਕੇ ਦਰਾਂ ਦੇ ਵਿੱਚ ਘੋੜੀਆਂ ਗਾਉਂਦੇ ਨੇ।
ਉਹ ਆਣ ਕੇ ਦਰਾਂ ਦੇ ਵਿੱਚ ਘੋੜੀਆਂ ਗਾਉਂਦੇ ਨੇ।
ਉਹ ਪਿੰਡਾਂ ਦੀਆਂ ਰੌਣਕਾਂ ਲਵਾਈ ਬਾਬਾ ਨਾਨਕਾ ਜੀ, ਇਹੋ ਜਿਹੀਆਂ,
ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ, ਇਹੋ ਜਿਹੀਆਂ ਰੌਣਕਾਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ।
ਉਹ ਤੇਰੇ ਹੱਟੀ ਉੱਤੇ ਨਾਨਕ ਨੇ ਲੁੱਟ ਹੈ ਮਚਾਈ।
ਉਹ ਤੇਰੇ ਹੱਟੀ ਉੱਤੇ ਨਾਨਕ ਨੇ ਲੁੱਟ ਹੈ ਮਚਾਈ।
ਕਿਸੇ ਮਾਲਕਾਂ ਦੇ ਕੋਲ ਜਾ ਕੇ ਚੁਗਲੀ ਸੀ ਲਾਈ।
ਕਿਸੇ ਮਾਲਕਾਂ ਦੇ ਕੋਲ ਜਾ ਕੇ ਚੁਗਲੀ ਲਾਈ।
ਉਹ ਭਾਈ ਭਾਈ ਦਾ ਹਿਸਾਬ ਪੂਰਾ ਹੋ ਗਿਆ, ਉਹ ਗਿਆ ਨਾ ਨਵਾਬ ਕੋਲੋਂ ਬੋਲਿਆ।
ਉਹ ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਾ ਤੋਲਿਆ। ਉਹ ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਾ ਤੋਲਿਆ।
ਉਹ ਜਾ ਕੇ ਤੱਕੜੀ ਤੂੰ ਬਾਬਾ ਸੱਚੀ ਖੰਡ ਚੋਂ ਲੈ ਆਇਆ।
ਜੱਗੇ ਤੱਕੜੀ ਤੋਂ ਬਾਬਾ ਸੱਚੀ ਖੰਡ ਚੋਂ ਲੈ ਆਇਆ।
ਇੱਕੋ ਵੱਟੇ ਨਾਲ ਤੋਲੇ, ਨਾ ਕੋਈ ਹੋਰ ਵੱਟਾ ਪਾਇਆ।
ਇੱਕੋ ਵੱਟੇ ਨਾਲ ਤੋਲੇ, ਨਾ ਕੋਈ ਹੋਰ ਵੱਟਾ ਪਾਇਆ।
ਲੈ ਕੇ ਝੋਲੀਆਂ ਨਸੀਬਾਂ ਵਾਲੇ ਭਰ ਕੇ, ਝੋਲੀਆਂ ਨਸੀਬਾਂ ਵਾਲੇ ਭਰ ਕੇ, ਰਹਿਮਤਾਂ ਦਾ ਹੱਟ ਬਾਬਾ ਖੋਲਿਆ।
ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਾ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਾ ਤੋਲਿਆ।
ਉਹ ਲੋਕੀ ਪੂਜਦੇ ਨੇ ਥਾਵਾਂ ਪੈਰ ਜਿੱਥੇ ਜਿੱਥੇ ਪਾਏ।
ਲੋਕੀ ਪੂਜਦੇ ਨੇ ਥਾਵਾਂ ਪੈਰ ਜਿੱਥੇ ਜਿੱਥੇ ਪਾਏ।
ਭਾਗ ਸੁੱਤੇ ਸੁਲਤਾਨਪੁਰ ਪਿੰਡ ਦੇ ਜੇ ਗਏ।
ਭਾਗ ਸੁੱਤੇ ਸੁਲਤਾਨਪੁਰ ਪਿੰਡ ਦੇ ਜੇ ਗਏ।
ਲੈ ਕੇ ਝੋਲੀਆਂ ਨਸੀਬਾਂ ਵਾਲੇ ਭਰ ਕੇ,
ਝੋਲੀਆਂ ਨਸੀਬਾਂ ਵਾਲੇ ਭਰ ਕੇ,
ਓ ਰਹਿਮਤਾਂ ਦਾ ਹੱਟ ਬਾਬਾ ਖੋਲਿਆ।
ਉਹ ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਾ ਤੋਲਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਾ ਤੋਲਿਆ।
ਉਹ ਉੱਨੀ ਸੌ ਲੱਗਣੀ ਦਾ ਵੇਖੀਏ ਪਰੋਣਾ, ਜਿਹੜਾ ਨਾਲ ਲੈ ਕੇ ਆ ਗਿਆ ਨੇ ਸਾਧੂਆਂ ਦਾ ਟਾਣਾ।
ਜਿਹੜਾ ਲੈ ਕੇ ਆ ਗਿਆ ਏ ਸਾਧੂਆਂ ਦਾ ਟਾਣਾ।
ਓ ਇੱਕ ਜਿਹਾ ਨੂਰੀ ਸਭੇ ਸਭ ਦਾ ਜੀ ਉਹਦੇ ਨਾਲ ਸੀ।
ਨਾਲ ਸੀ ਬਰਾਤੀ ਉਹਦੇ ਰੰਗ ਰੰਗ ਦਾ ਜੀ ਉਹਦੇ ਨਾਲ ਸੀ। ਨਾਲ ਸੀ ਬਰਾਤੀ ਉਹਦੇ ਰੰਗ ਰੰਗ ਦਾ ਜੀ ਉਹਦੇ ਨਾਲ ਸੀ।
ਉਹ ਹੱਥ ਵਿੱਚ ਤਸਬੀਹਾਂ, ਪੈਰਾਂ 'ਚ ਕੜਾਵਾਂ ਨੇ, ਸਿਰ ਉੱਤੇ ਗੱਜ ਗੱਜ ਲੰਮੀਆਂ ਜੜਾਵਾਂ ਨੇ।
ਉਹ ਹੱਥਾਂ ਵਿੱਚ ਤਸਬੀਹਾਂ, ਪੈਰਾਂ 'ਚ ਕੜਾਵਾਂ ਨੇ, ਸਿਰ ਉੱਤੇ ਗੱਜ ਗੱਜ ਲੰਮੀਆਂ ਜੜਾਵਾਂ ਨੇ।
ਉਹ ਨੀਵੇਂ ਨੀਵੇਂ ਝੋਲੇ ਪਏ, ਮੱਥੇ ਨੂੰ ਪੂਤੀ ਲਾਈ, ਬਿੰਦੀ ਕਚੋਲਾ ਉਹਨੂੰ ਬੜਾ ਬਾਬਾ ਦਾ ਜੀ ਉਹਦੇ ਨਾਲ ਸੀ।
ਉਹ ਨਾਲ ਸੀ ਬਰਾਤੀ ਉਹਦੇ ਰੰਗ ਰੰਗ ਦਾ ਜੀ ਉਹਦੇ ਨਾਲ ਸੀ। ਨਾਲ ਸੀ।
ਬਰਾਤੀ ਉਹਦੇ ਰੰਗ ਰੰਗ ਦਾ ਜੀ ਉਹਦੇ ਨਾਲ ਸੀ।
ਲੈ ਵੀ ਸੋਹਣੀ ਜੰਨ ਚੜੀ ਬਾਬੇ ਨਾਨਕ ਦੀ, ਤੇ ਵੱਜਣ ਤੂਤੀਆਂ ਨਾਲ ਨਗਾਰਿਆਂ ਦੇ। ਬਾਬੇ ਨਾਨਕ ਦੇ ਕੇਸਰੀ ਕੱਪੜੇ ਨੇ, ਤੇ ਜੋੜਾ ਮੜਿਆ ਨਾਲ ਸਤਾਰਿਆਂ ਦੇ। ਬਾਬਾ ਨਾਨਕ ਜੰਨ ਵਿੱਚ ਐ ਸੋਵੇਂ, ਤੇ ਜਿਵੇਂ ਚੰਦ ਸੌਂਦਾ ਵਿੱਚ ਤਾਰਿਆਂ ਦੇ।
ਨਾਲ ਸੀ ਬਰਾਤੀ ਉਹਦੇ ਰੰਗ ਰੰਗ ਦਾ ਜੀ ਉਹਦੇ ਨਾਲ ਸੀ। ਨਾਲ ਸੀ ਬਰਾਤੀ ਉਹਦੇ ਰੰਗ ਰੰਗ ਦਾ ਜੀ ਉਹਦੇ ਨਾਲ ਸੀ। ਨਾਲ ਸੀ ਬਰਾਤੀ ਉਹਦੇ ਰੰਗ ਰੰਗ ਦਾ ਜੀ ਉਹਦੇ ਨਾਲ ਸੀ।
ਓ ਇੱਕ ਪਾਸੇ ਬਾਲਾ ਦੂਜੇ ਪਾਸੇ ਮਰਦਾਨਾ ਏ, ਬੇਦੀਆਂ ਦੇ ਮੁੰਡੇ ਨਾਲ ਮਰਾਸੀ ਨਾ ਜਨਾਨਾ ਏ।
ਇੱਕ ਪਾਸੇ ਬਾਲਾ ਦੂਜੇ ਪਾਸੇ ਮਰਦਾਨਾ ਏ, ਬੇਦੀਆਂ ਦੇ ਮੁੰਡੇ ਨਾਲ ਮਰਾਸੀ ਦਾ ਜਨਾਨਾ ਏ।
ਉਹ ਸਦਾ ਖੁਸ਼ ਰਹਿੰਦਾ ਸੀ ਮਰਦਾਨੇ ਦੀ ਰਵਾਬ ਨਾਲ,
ਸਦਾ ਖੁਸ਼ ਰਹਿੰਦਾ ਸੀ ਮਰਾਸੀ ਦੀ ਰਬਾਬ ਨਾਲ।
ਮੋਤੀਆਂ ਦੀ ਮਾਲਾ ਵਿੱਚੋਂ ਰੱਬ ਲੱਭਦਾ ਜੀ ਉਹਦੇ ਨਾਲ ਸੀ।
ਨਾਲ ਸੀ ਬਰਾਤੀ ਉਹਦੇ ਰੰਗ ਰੰਗ ਦਾ ਜੀ ਉਹਦੇ ਨਾਲ ਸੀ। ਨਾਲ ਸੀ ਬਰਾਤੀ ਉਹਦੇ ਰੰਗ ਰੰਗ ਦਾ ਜੀ ਉਹਦੇ ਨਾਲ ਸੀ।
ਹੋ ਮੁੱਲਾ ਜੀ ਦੇ ਘਰ ਜਨ ਨਾਨਕ ਦੀ ਆਈ ਐ, ਸ਼ਹਿਰ ਬਟਾਲਾ ਵਿੱਚ ਹੋ ਗਈ ਰਸ਼ਨਾਈ ਐ।
ਮੁੱਲਾ ਜੀ ਦੇ ਘਰ ਜਨ ਨਾਨਕ ਦੀ ਆਈ ਐ, ਸ਼ਹਿਰ ਬਟਾਲੇ ਵਿੱਚ ਹੋਈ ਰਸ਼ਨਾਈ ਐ।
ਸੁਣੋ ਨੀ ਸ਼ਹਿਰ ਦੀ ਸਖੀਓ ਸਹੇਲੀਓ,
ਸੁਣੋ ਨੀ ਸ਼ਹਿਰ ਦੀ ਸਾਰੀਆਂ ਸਹੇਲੀਓ,
ਨਾਨਕ ਪਿਆਰ ਬਾਬਾ ਵਾਲਾ ਲੱਗਦਾ ਜੀ ਉਹਦੇ ਨਾਲ।
ਓ ਨਾਲ ਸੀ ਬਰਾਤੀ ਉਹਦੇ ਰੰਗ ਰੰਗ ਦਾ ਜੀ ਉਹਦੇ ਨਾਲ ਸੀ। ਨਾਲ ਸੀ ਬਰਾਤੀ ਉਹਦੇ ਰੰਗ ਰੰਗ ਦਾ ਜੀ ਉਹਦੇ ਨਾਲ ਸੀ।
ਇੱਕ ਤੋੜੀ ਆਈ ਤੇ ਮਾਈ ਕਹਿਣ ਲੱਗੀ, ਇਹ ਨਾ ਲੜਿਆ ਕੰਧ ਵੇ ਆ ਬੈਣ ਵਾਲੀ, ਲੱਗੇ ਚੌਦਵੀਂ ਰਾਤ ਦਾ ਚੰਦ ਮੈਨੂੰ ਵੇ, ਇਹ ਤਾਂ ਲੜਿਆ ਕੰਧ ਵੇ ਆ ਟੈਣ ਵਾਲੀ।
ਓ ਮੈਂ ਇੱਕ ਨੀ ਕਰਾਂ ਵੇ ਕੰਧ ਢਹਿ ਜਾਣੀ ਆ, ਇਹਨਾਂ ਵਾਲੀ ਮਾਈ ਤਾਂ ਚਾਰ ਜੁਗ ਰਹਿਣੀ ਆ।
ਮਾਈ ਅੱਖ ਨੀ ਕਰਾਂ ਵੇ ਕੰਧ ਢਹਿ ਜਾਣੀ ਆ, ਇਹ ਨਾ ਡਣੀ ਮਾਈ
ਤਾਂ ਚਾਰ ਜੁਗ ਰਹਿਣੀ ਆ। ਹੋ ਕਰਨ ਮਖੌਲੇ ਸਖੀਆਂ ਦਾ ਟਾਲਾ, ਕਰਨ ਮਖੌਲੇ ਸਖੀਆਂ ਦਾ ਟਾਲਾ,
ਲੱਗਿਆ ਕਰੂਗਾ ਮੈਂ ਲੱਕਾਂ ਦਾ ਸਭ ਦਾ ਜੀ ਉਹਦੇ ਨਾਲ। ਓਏ ਦੀ ਵੇਲ ਪਾਤਸ਼ਾਹ ਦੇ ਰੁਪਈਆ ਦੀ ਵੇਲ ਤੇ ਪਾਗਲ ਦੇ ਰੁਪਈਆ ਦੀ ਵੇਲ।
ਨਾਲ ਸੀ ਬਰਾਤੀ ਉਹਦੇ ਰੰਗ ਰੰਗ ਦਾ ਜੀ ਉਹਦੇ ਨਾਲ ਸੀ। ਨਾਲ ਸੀ ਬਰਾਤੀ ਉਹਦੇ ਰੰਗ ਰੰਗ ਦਾ ਜੀ ਉਹਦੇ ਨਾਲ ਸੀ। ਨਾਲ ਸੀ ਬਰਾਤੀ ਉਹਦੇ ਰੰਗ ਰੰਗ ਦਾ ਜੀ ਉਹਦੇ ਨਾਲ ਸੀ।
ਵਿੱਚ ਤਸਵੀਰਾਂ ਪੈਰਾਂ ਚ ਕੜਾਵਾਂ।
ਏ ਬੱਚੜਾ ਤੇਰਾ ਲੱਖ ਜੁਗ ਜੀਵੇ, ਤੇ ਤੈਨੂੰ ਬਾਬਾ ਨਾਨਕ ਲਾਵੇ ਭਾਗ। ਤੇਰੀਆਂ ਜੀਣ ਪੁੱਤਾਂ ਪੋਤਰਿਆਂ ਦੀਆਂ ਜੋੜੀਆਂ, ਤੇ ਵਾਹਿਗੁਰੂ ਫਤਿਹ ਕੀਤਾ ਬਾਗ।
ਨਾਲ ਸੀ ਬਰਾਤੀ ਉਹਦੇ ਰੰਗ ਰੰਗ ਦਾ ਜੀ ਉਹਦੇ ਨਾਲ ਸੀ। ਨਾਲ ਸੀ ਬਰਾਤੀ ਉਹਦੇ ਰੰਗ ਰੰਗ ਦਾ ਜੀ ਉਹਦੇ ਨਾਲ
ਸੀ।
ਨਾਲ ਸੀ ਬਰਾਤੀ ਉਹਦੇ ਰੰਗ ਰੰਗ ਦਾ ਜੀ ਉਹਦੇ ਨਾਲ ਸੀ। ਮਾਈ ਕਹਿੰਦੀ ਨਿਗਰਾਂ ਵੇ ਕੰਧ ਢਹਿ ਜਾਣੀਆਂ, ਇਹਨਾਂ ਮਾਈ ਢਹਿਣੀ ਤਾਂ ਚਾਰ ਜੁਗ ਰਹਿਣੀ ਐ।
ਮਾਈ ਅੱਖ ਮਾਈ ਅੱਖ ਨੀ ਕਰਾਵੇ ਕੰਧ ਢਹਿ ਜਾਣੀ ਐ, ਇਹ ਨਾ ਟਹਿਣੀ ਮਾਈ ਇਹ ਤਾਂ ਚਾਰ ਜੁਗ ਰਹਿਣੀ ਐ।
ਉਹ ਕਰਨ ਮਖੌਲੇ ਕੁੜੀਆਂ ਦਾ ਟਾਣਾ, ਉਹਨੂੰ ਕਰਨ ਮਖੌਲੇ ਕੁੜੀਆਂ ਦਾ ਟਾਣਾ, ਉਹਨੂੰ ਲੱਗਿਆ ਕਰੂਗਾ ਮੇਲਾ ਕੰਧ ਸਭ ਦਾ ਜੀ ਉਹਦੇ ਨਾਲ ਸੀ। ਨਾਲ ਸੀ
ਨਾਲ ਸੀ ਬਰਾਤੀ ਉਹਦੇ ਰੰਗ ਰੰਗ ਦਾ ਜੀ ਉਹਦੇ ਨਾਲ ਸੀ। ਨਾਲ ਸੀ ਨਾਲ ਸੀ ਬਰਾਤੀ ਉਹਦੇ ਰੰਗ ਰੰਗ ਦਾ ਜੀ ਉਹਦੇ ਨਾਲ।
ਸੋਹਣੀ ਜੰਨ ਚੜੀ ਬਾਬੇ ਨਾਨਕ ਦੀ, ਵੱਜਣ ਤੂਤੀਆਂ ਨਾਲ ਨਗਾਰਿਆਂ ਦੇ।
ਬਾਬੇ ਨਾਨਕ ਦੇ ਕੇਸਰੀ ਕੱਪੜੇ ਨੇ ਤੇ ਜੋੜਾ ਮੜੀਆਂ ਨਾਲ ਸਤਾਰਿਆਂ ਦੇ।
ਬਾਬਾ ਨਾਨਕ ਜੰਨਾਂ ਵਿੱਚ ਐ ਸੋਵੇ, ਜਿਵੇਂ ਚੰਦ ਸੌਂਦਾ ਵਿੱਚ ਤਾਰਿਆਂ ਦੇ।
ਨਾਲ ਸੀ ਬਰਾਤੀ ਉਹਦੇ ਰੰਗ ਰੰਗ ਦਾ ਜੀ ਉਹਦੇ ਨਾਲ ਸੀ, ਨਾਲ ਸੀ ਬਰਾਤੀ ਉਹਦੇ ਰੰਗ ਰੰਗ ਦਾ ਜੀ ਉਹਦੇ ਨਾਲ ਸੀ, ਨਾਲ ਸੀ ਬਰਾਤੀ ਉਹਦੇ ਰੰਗ ਰੰਗ ਦਾ ਜੀ ਉਹਦੇ ਨਾਲ ਸੀ।
ਉਹ ਇੱਕ ਪਾਸੇ ਬਾਲਾ, ਦੂਜੇ ਪਾਸੇ ਮਰਦਾਨਾ ਏ, ਤਿੰਨਾਂ ਦਾ ਪਿਆਰ ਸਾਰਾ ਜਾਣਦਾ ਜਮਾਨਾ ਏ, ਜਾਣਦਾ ਜਮਾਨਾ ਏ, ਜਾਣਦਾ ਜਮਾਨਾ ਏ। ਉਹ ਸਦਾ ਖੁਸ਼ ਰਹਿੰਦਾ ਮਰਦਾਨੇ ਦੀ ਰਵਾਬ ਨਾਲ, ਸਦਾ ਖੁਸ਼ ਰਹਿੰਦਾ ਮਰਦਾਨੇ ਦੀ ਰਵਾਬ ਨਾਲ, ਮੋਤੀਆਂ ਦੀ ਮਾਲਾ ਵਿੱਚੋਂ ਰੱਬ ਲੱਭਦਾ ਜੀ ਉਹਦੇ ਨਾਲ ਸੀ, ਨਾਲ।
ਓ ਨਾਲ ਸੀ ਬਰਾਤੀ ਉਹਦੇ ਰੰਗ ਰੰਗ ਦਾ ਜੀ ਉਹਦੇ ਨਾਲ ਸੀ, ਨਾਲ ਸੀ, ਨਾਲ ਸੀ ਬਰਾਤੀ ਉਹਦੇ ਰੰਗ ਰੰਗ ਦਾ ਜੀ ਉਹਦੇ ਨਾਲ ਸੀ।
ਉਹ ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ।
ਖਿੱਚ ਕੇ ਲਾ ਕੋਈ ਵਧੀਆ ਜਿਹਾ। ਵਧੀਆ ਜਿਹਾ ਲਾਓ ਖਿੱਚ ਕੇ ਕੋਈ ਮਾੜਾ ਜਿਹਾ।
ਹਾਂਜੀ,
ਵਧੀਆ ਵਧੀਆ।
ਕਿਵੇਂ?
ਵਧੀਆ ਲਾ, ਬੰਦੇ ਬਹੁਤ ਦੇਖਦੇ ਆ।
ਅੱਛਾ ਜੀ, ਸ਼ਬਦ ਹੀ ਲਾਈਏ,
ਕੈਨੇਡਾ ਕਨੂਡਾ ਵਾਲਾ ਲਾਉਣਾ ਬਾਈ ਦਾ।
ਹਾਂ ਹਾਂ, ਲਾਈਵ ਲਾਈਵ
ਸ਼ਬਦ ਹੀ ਕੇ ਗੀਤ ਲਾਈਏ।
ਲਾਈਵ ਚੱਲਦਾ, ਵਧੀਆ ਖਿੱਚ ਕੇ।
ਹੋ ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦੀਆਂ ਰੀਤ ਰਿਵਾਜਾਂ ਚੋਂ।
ਉਹ ਢੁੱਡਲ ਪੈਂਦਾ ਪਿਆਰ ਪਿੰਡਾਂ ਦੀਆਂ ਰੀਤ ਰਿਵਾਜਾਂ ਚੋਂ, ਢੁੱਡਲ ਪੈਂਦਾ ਪਿਆਰ ਪਿੰਡਾਂ ਦੀਆਂ ਰੀਤ ਰਿਵਾਜਾਂ ਚੋਂ, ਢੁੱਡਲ ਪੈਂਦਾ ਪਿਆਰ ਪਿੰਡਾਂ ਦੀਆਂ ਰੀਤ ਰਿਵਾਜਾਂ ਚੋਂ।
ਹੋ ਮੰਜੇ ਕੱਟੇ ਕਰਦਾ ਤੇ ਸਬਜ਼ੀ ਕੱਟ ਰਿਹਾ, ਮੈਂ ਕਿਹਾ ਮੈਂ ਖਿਚੜੀ ਕਾ ਲੱਡੂ ਵੱਟ ਰਿਹਾ।
ਉਹ ਮੰਜੇ ਇਕੱਠੇ ਕਰਦਾ ਤੇ ਕੋਈ ਸਬਜ਼ੀ ਕੱਟ ਰਿਹਾ, ਸਾਰਾ ਸ੍ਰੀ ਕਾ ਲੱਡੂ ਵੱਟ ਰਿਹਾ,
ਸ੍ਰੀ ਕਾ ਲੱਡੂ ਵੱਟ ਰਿਹਾ, ਸ੍ਰੀ ਕਾ ਲੱਡੂ ਵੱਟ ਰਿਹਾ। ਉਹ ਹਾਸਾ ਵਾਲਾ ਆਉਂਦਾ ਇਹਨਾਂ ਖੂਬ ਰਵਾਜਾਂ ਚੋਂ।
ਉਹ ਢੁੱਡਲ ਪੈਂਦਾ ਪਿਆਰ ਪਿੰਡਾਂ ਦੀਆਂ ਰੀਤ ਰਿਵਾਜਾਂ ਚੋਂ, ਢੁੱਡਲ ਪੈਂਦਾ ਪਿਆਰ ਪਿੰਡਾਂ ਦੀਆਂ ਰੀਤ ਰਿਵਾਜਾਂ ਚੋਂ, ਉਹ ਢੁੱਡਲ ਪੈਂਦਾ ਪਿਆਰ ਪਿੰਡਾਂ ਦੀਆਂ ਰੀਤ ਰਿਵਾਜਾਂ ਚੋਂ।
ਉਹ ਨਾਨਕਿਆਂ ਤੋਂ ਬੰਨਿਆ ਪੰਜ ਮੰਜੇ ਤੋੜ ਦਿੱਤੇ, ਸੁੱਤੇ ਪਏ ਪਰੌਣੇ ਕੀ ਮੰਜੀਆਂ ਤੋਂ ਰੋੜ ਦਿੱਤੇ।
ਉਹ ਨਾਨਕੇ ਹੱਥ ਬੰਨਿਆ ਪੰਜ ਮੰਜੇ ਤੋੜ ਦਿੱਤੇ, ਸੁੱਤੇ ਪਏ ਪਰੌਣੇ ਕੀ ਮੰਜਿਆਂ ਤੋਂ ਰੋੜ ਦਿੱਤੇ।
ਉਹ ਹੱਥ ਰੋੜਾ ਆਉਂਦਾ ਇਹਨਾਂ ਖੂਬ ਰਵਾਜਾਂ ਚੋਂ।
ਉਹ ਢੁੱਡਲ ਪੈਂਦਾ ਪਿਆਰ ਪਿੰਡਾਂ ਦੀਆਂ ਰੀਤ ਰਿਵਾਜਾਂ ਚੋਂ, ਉਹ ਢੁੱਡਲ ਪੈਂਦਾ ਪਿਆਰ ਪਿੰਡਾਂ ਦੀਆਂ ਰੀਤ ਰਿਵਾਜਾਂ ਚੋਂ, ਉਹ ਢੁੱਡਲ ਪੈਂਦਾ ਪਿਆਰ ਪਿੰਡਾਂ ਦੀਆਂ ਰੀਤ ਰਿਵਾਜਾਂ ਚੋਂ।
ਉਹ ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਐ, ਰੀਝਾਂ ਲਾ ਲਾਵੇਂ ਦੀ ਦੁਨੀਆ ਸਾਰੀ ਐ।
ਗੁਰੂ ਨਾਨਕ ਤੇਰੀ ਲੀਲਾ ਨਿਆਰੀ ਆ, ਰੀਝਾਂ ਲਾ ਲਾਵੇਂ ਦੀ ਦੁਨੀਆ ਸਾਰੀ ਆ।
ਉਹ ਰੰਗ ਬਰੰਗੀ ਝਾੜੀ ਲੱਗੀ ਸਾਰੇ ਵਿਹੜੇ ਤੇ, ਉਧਰ ਪਿਆ ਸਪੀਕਰ ਬੋਲੇ ਵੇਖ ਬਨੇਰੇ ਤੇ।
ਉਹ ਰੰਗ ਬਰੰਗੀ ਜਾਣ ਲੱਗੀ ਸਾਰੇ ਵਿਹੜੇ ਤੇ, ਉਧਰ ਪਿਆ ਸਪੀਕਰ ਬੋਲੇ ਵੇਖ ਬਨੇਰੇ ਤੇ, ਵੇਖ ਬਨੇਰੇ ਤੇ,
ਉਹ ਜਵਲੇ ਜੱਟ ਦੀ ਤੂੰਬੀ, ਜਵਲੇ ਜੱਟ ਦੀ ਤੂੰਬੀ ਪਿਆਰੀ ਲੱਗਦੀ ਸਾਜਾਂ ਚੋਂ।
ਉਹ ਢੁੱਡਲ ਪੈਂਦਾ ਪਿਆਰ ਪਿੰਡਾਂ ਦੀਆਂ ਰੀਤ ਰਿਵਾਜਾਂ ਚੋਂ, ਉਹ ਢੁੱਡਲ ਪੈਂਦਾ ਪਿਆਰ ਪਿੰਡਾਂ ਦੀਆਂ ਰੀਤ ਰਿਵਾਜਾਂ ਚੋਂ, ਉਹ ਢੁੱਡਲ ਪੈਂਦਾ ਪਿਆਰ ਪਿੰਡਾਂ ਦੀਆਂ ਰੀਤ ਰਿਵਾਜਾਂ ਚੋਂ।
ਉਹ ਗੜਵੀ ਗੜਵੀ।
ਦੁੱਧ ਪਤੀਲਾ ਭਰਿਆ ਪਿੱਤਲ ਦਾ, ਸ਼ਹਿਰਾਂ ਵਾਲੇ ਦੁੱਧ ਚ ਨਹੀਂ ਹੋਏ ਮੱਖਣ ਨਿਕਲਦਾ।
ਕੜਵੀ ਕੜਵੀ ਦੁੱਧ ਪਤੀਲਾ ਭਰਿਆ ਪਿੱਤਲ ਦਾ, ਸ਼ਹਿਰ ਵਾਲੇ ਦੁੱਧ ਨਹੀਂ ਉਹ ਮੱਖਣ ਨਿਕਲਦਾ, ਨਹੀਂ ਉਹ ਖੋਇਆ ਨਿਕਲਦਾ, ਨਹੀਂ ਉਹ ਮੱਖਣ ਨਿਕਲਦਾ।
ਉਹ ਮੱਖਣ ਬਰਾੜਾ ਤੂੰ ਕੀ ਲੈਣਾ ਦੇਖ ਜਹਾਜ਼ਾਂ ਚੋਂ।
ਉਹ ਢੁੱਡਣ ਪੈਂਦਾ ਪਿਆਰ ਪਿੰਡਾਂ ਦੀ ਦਰਵਾਜ਼ਾ ਤੋਂ, ਉਹ ਢੁੱਡਣ ਪੈਂਦਾ ਪਿਆਰ ਪਿੰਡਾਂ ਦੇ ਦਰਵਾਜ਼ਾ ਤੋਂ, ਉਹ ਢੁੱਡਣ ਪੈਂਦਾ ਪਿਆਰ ਪਿੰਡਾਂ ਦੇ ਦਰਵਾਜ਼ਾ ਤੋਂ।
ਉਹ ਰੋਟੀ ਜਿੰਨੇ ਕਦੇ ਨੀ ਖਾਧੀ ਚਾਹ ਤੇ ਗੰਢੇ ਨਾਲ,
ਉਹ ਰੋਟੀ ਜਿਹਨੇ ਕਦੇ ਨਾ ਖਾਧੀ ਚਾਹ ਤੇ ਗੰਢੇ ਨਾਲ,
ਉਹ ਨਿਕਲੀ ਤੋਂ ਟੂਈ ਨਾ ਕੁਰਕੀ ਵਾਹਣ ਦੇ ਮੰਜੇ ਨਾਲ,
ਉਹ ਬਿਟਗੜੀ ਤੋਂ ਟੂਈ ਨਾ ਗੁਰਕੀ ਵਾਹਣ ਦੇ ਮੰਜੇ ਨਾਲ।
ਉਹ ਜ਼ੋਰ ਜ਼ੁਲਮ ਨੂੰ ਸਹਿੰਦਾ ਉਹ ਕੀ ਬਾਕੀ ਨਹੀਂ ਹੁੰਦਾ।
ਉਹ ਬੇਸ਼ੱਕ ਪੰਜਾਬ ਤੇ Punjabi ਨਹੀਂ ਹੁੰਦਾ, ਉਹ ਬੇਸ਼ੱਕ ਪੰਜਾਬ ਤੇ Punjabi ਨਹੀਂ ਹੁੰਦਾ, ਉਹ ਬੇਸ਼ੱਕ ਪੰਜਾਬ ਤੇ Punjabi ਨਹੀਂ ਹੁੰਦਾ।
ਉਹ ਤੱਤਾ ਤੱਤਾ ਗੁੜ ਨੀ ਖਾਧਾ ਜਿਹਨੇ ਕਲਾੜੀ ਤੋਂ,
ਉਹ ਤੱਤਾ ਤੱਤਾ ਗੁੜ ਨਾ ਖਾਧਾ ਜਿਹਨੇ ਕੁਲਾੜੀ ਤੋਂ,
ਉਹ ਜਾਨਵਰ ਨੀ ਸਿੱਖਿਆ ਨੀ ਯਾਰਾਂ ਦੀ ਯਾਰੀ ਤੋਂ।
ਉਹ ਜਾਨਵਰ ਨੇ
ਐ ਵੇਲ ਦੀ ਵੇਲ ਬਾਦਸ਼ਾਹ ਦੇ ਰੁਪਈਆਂ ਦੀ ਵੇਲ ਤੇ ਪਾਗਲ ਦੇ ਰੁਪਈਆਂ ਦੀ ਵੇਲ।
ਉਹ ਢੁੱਡਣ ਪੈਂਦਾ ਪਿਆਰ ਪਿੰਡਾਂ ਦੀਆਂ ਨੀ ਦਰਵਾਜ਼ਾ ਤੋਂ,
ਓਏ ਢੁੱਡਣ ਪੈਂਦਾ ਪਿਆਰ ਪਿੰਡਾਂ ਦੀਆਂ ਨੀ ਦਰਵਾਜ਼ਾ ਤੋਂ।
ਉਹ ਤੱਤਾ ਤੱਤਾ ਗੁੜ ਨੀ ਖਾਧਾ ਜਿਹਨੇ ਕਲਾੜੀ ਤੋਂ,
ਉਹ ਤੱਤਾ ਤੱਤਾ ਗੁੜ ਨਾ ਖਾਧਾ ਜਿਹਨੇ ਕੁਲਾੜੀ ਤੋਂ,
ਉਹ ਜਾਨਵਰ ਨੀ ਸਿੱਖਿਆ ਨੀ ਯਾਰਾਂ ਦੀ ਯਾਰੀ ਤੋਂ।
ਉਹ ਜਾਨਵਰ ਨੇ ਸਿੱਖਿਆ ਯਾਰਾਂ ਦੀ ਯਾਰੀ ਤੋਂ।
ਉਹ ਦੁੱਧ ਬਰੇਟਾ ਪੀ ਕੇ ਰੰਗ ਗੁਲਾਬੀ,
ਵੇਲ ਮੁੰਡੇ ਤੈ ਦੇ ਰੁਪਿਆਂ ਦੀ ਵੇਲ, ਕਰਮਾਂ ਵਾਲੇ ਦੇ ਰੁਪਿਆਂ ਦੀ ਵੇਲ, ਭਾਗਾਂ ਵਾਲੇ ਦੇ ਰੁਪਿਆਂ ਦੀ ਵੇਲ।
ਦੁੱਧ ਬਰੇਟਾ ਪੀ ਕੇ ਰੰਗ ਗੁਲਾਬੀ ਨਹੀਂ ਹੁੰਦਾ।
ਬੇਸ਼ੱਕ ਪੰਜਾਬ ਤੇ Punjabi ਨਹੀਂ ਹੁੰਦਾ, ਉਹ ਬੇਸ਼ੱਕ ਪੰਜਾਬ ਤੇ Punjabi ਨਹੀਂ ਹੁੰਦਾ, ਉਹ ਬੇਸ਼ੱਕ ਪੰਜਾਬ ਤੇ Punjabi ਨਹੀਂ ਹੁੰਦਾ।
ਉਹ ਚਾਰ ਪਰੌਣੇ ਆਇਆ ਤੋਂ ਮੱਥੇ ਵੱਟ ਪਾਉਂਦਾ ਜੋ,
ਉਹ ਚਾਰ ਪਰੌਣੇ ਆਇਆ ਤੋਂ ਮੱਥੇ ਵੱਟ ਪਾਉਂਦਾ ਜੋ,
ਉਹ ਕੰਮ ਕਾਰ ਨੂੰ ਛੱਡ ਕੇ ਵੇਲਾ ਯਾਰ ਕਹਾਉਂਦਾ ਜੋ,
ਉਹ ਕੰਮ ਕਾਰ ਨੂੰ ਛੱਡ ਕੇ ਵੇਲਾ ਯਾਰ ਕਹਾਉਂਦਾ ਜੋ।
ਉਹ ਬਿਨ ਪੈਸੇ ਤੋਂ ਮੇਲਾ ਟਾਰਨ ਵਾਬੀ ਨਹੀਂ ਹੁੰਦਾ।
ਉਹ ਬੇਸ਼ੱਕ ਪੰਜਾਬ ਤੇ Punjabi ਨਹੀਂ ਹੁੰਦਾ, ਉਹ ਬੇਸ਼ੱਕ ਪੰਜਾਬ ਤੇ Punjabi ਨਹੀਂ ਹੁੰਦਾ, ਉਹ ਬੇਸ਼ੱਕ ਪੰਜਾਬ ਤੇ Punjabi ਨਹੀਂ ਹੁੰਦਾ।
ਉਹ ਗੀਤ ਕਿਸੇ ਨੇ ਸੁਣਿਆ ਨੀ ਜੇ ਆਲਮ ਚਵਲੇ ਦਾ,
ਉਹ ਗੀਤ ਕਿਸੇ ਨੇ ਸੁਣਿਆ ਨੀ ਆਲਮ ਜਮਲੇ ਦਾ,
ਉਹ ਝੁਗਰੀ ਦਾ ਚਮਕੀਲਾ ਜਾਂ ਫਿਰ ਸ਼ਹਿਰ ਵੀ ਰਮਲੇ ਦਾ।
ਉਹ ਝੁਗਰੀ ਦਾ ਚਮਕੀਲਾ ਜਾਂ ਫਿਰ ਸ਼ੇਰ ਵੀ ਰਮਲੇ ਦਾ।
ਉਹ ਲੰਮੀਆਂ ਲਾਉਂਦਾ ਟੁਰ ਜਾ ਉਹ ਕਿਤੇ ਢਾਡੀ ਨਹੀਂ ਹੁੰਦਾ।
ਉਹ ਬੇਸ਼ੱਕ ਪੰਜਾਬ ਤੇ Punjabi ਨਹੀਂ ਹੁੰਦਾ, ਬੇਸ਼ੱਕ ਪੰਜਾਬ ਤੇ Punjabi ਨਹੀਂ ਹੁੰਦਾ।
ਵੇਲ ਦੀ ਵੇਲ ਬਾਈ ਦੇ ਰੁਪਿਆਂ ਦੀ ਵੇਲ, ਕਰਮਾਂ ਵਾਲੇ ਦੇ ਰੁਪਿਆਂ ਦੀ ਵੇਲ, ਕੈਨੇਡੀਅਨ ਸਾਹਿਬ ਦੇ ਰੁਪਿਆਂ ਦੀ ਵੇਲ।
ਤੇ ਪਾਗਲ ਦੇ ਰੁਪਈਆਂ ਦੀ ਵੇਲ।
ਉਹ ਬੇਸ਼ੱਕ ਪੰਜਾਬ ਤੇ Punjabi ਨਹੀਂ ਹੁੰਦਾ, ਉਹ ਬੇਸ਼ੱਕ ਪੰਜਾਬ ਤੇ Punjabi ਨਹੀਂ ਹੁੰਦਾ।
ਉਹ ਮੱਖਣ ਬਰਾੜ ਤਾਂ ਹੋਰ ਬੜਾ ਕੁਝ ਲਿਖਣਾ ਚਾਹੁੰਦਾ ਸੀ, ਮੱਖਣ ਬਰਾੜ ਤਾਂ ਹੋਰ ਬੜਾ ਕੁਝ ਲਿਖਣਾ ਚਾਹੁੰਦਾ ਸੀ, ਕੀ ਕਰੇ ਉਹ ਇੱਕ ਗੀਤ ਵਿੱਚ ਫਿੱਟ ਨਹੀਂ ਆਉਂਦਾ ਸੀ।
ਹਰ ਕੀ ਕਰੇ ਪਰ ਇੱਕ ਗੀਤ ਵਿੱਚ ਫਿੱਟ ਨਾ
ਮਣਕ ਗਾਉਂਦਾ ਕਲੀਆਂ ਵਿੱਚ ਬਾਡੀ ਨਹੀਂ ਹੁੰਦਾ।
ਬੇਸ਼ੱਕ ਪੰਜਾਬ ਤੇ Punjabi ਨਹੀਂ ਹੁੰਦਾ, ਬੇਸ਼ੱਕ ਪੰਜਾਬ ਤੇ Punjabi ਨਹੀਂ ਹੁੰਦਾ, ਬੇਸ਼ੱਕ ਪੰਜਾਬ ਤੇ Punjabi ਨਹੀਂ ਹੁੰਦਾ।
ਉਹ ਹੱਸਦਾ ਫਿਰੇ ਜੀ ਨਾਲ ਜੱਚਦਾ ਫਿਰੇ, ਹੱਸਦਾ ਫਿਰੇ ਜੀ ਨਾਲ ਜੱਚਦਾ ਫਿਰੇ।
ਉਹ ਹੱਸਦਾ ਫਿਰੇ ਵੀ ਨਾਲ ਜੱਚਦਾ ਫਿਰੇ ਮੁੰਡਾ ਆਪਣੇ, ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਵੀ ਮੁੰਡਾ ਆਪਣੇ, ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਵੀ ਮੁੰਡਾ ਆਪਣੇ।
ਉਹ ਹੋਣਾ ਹੁੰਦਾ ਇੱਕ ਜ਼ਿੰਦਗੀ 'ਚ ਵਿਆਹ ਵੀ,
ਹੋਣਾ ਹੁੰਦਾ ਇੱਕ ਜ਼ਿੰਦਗੀ 'ਚ ਵਿਆਹ ਵੀ,
ਇਸ ਦਿਨ ਦਾ ਨੀ ਕਿਹਨੂੰ ਹੁੰਦਾ ਚਾਅ ਵੀ।
ਨਹੀਂ ਹੁੰਦਾ ਚਾਅ ਵੀ।
ਲੱਡੂ ਖੁਸ਼ੀਆਂ ਦੇ ਦਿਲ ਵਿੱਚ ਫੁੱਟਦੇ, ਪਰ ਮੱਲੋ ਮੱਲੀ ਨੱਚਣੇ ਨੂੰ ਉੱਠਦੇ।
ਹੋ ਪੈਰ ਮੱਲੋ ਮੱਲੀ ਨੱਚਣੇ ਨੂੰ ਉੱਠਦੇ, ਪੈਰ ਮੱਲੋ ਮੱਲੀ ਨੱਚਣੇ ਨੂੰ ਉੱਠਦੇ।
ਜਾਵੇ ਖੁਸ਼ੀ ਨਾਲ ਸੰਭਾਲੀ ਧੂੜਾ ਪੱਟਦਾ ਫਿਰੇ ਜੀ ਮੁੰਡਾ ਆਪਣੇ।
ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਵੀ ਮੁੰਡਾ ਆਪਣੇ, ਓਏ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਵੀ ਮੁੰਡਾ ਆਪਣੇ।
ਉਹ ਤੇਰਾ ਵੀਰ ਸਿਰ ਪੈਣਾ ਨੇ ਸਜਾਇਆ ਏ,
ਤੇਰਾ ਵੀਰ ਸਿਰ ਪੈਰਾਂ ਨੇ ਸਜਾਇਆ ਏ,
ਨਾਲੇ ਸੁਰਮਾ ਵੀ ਭਾਬੀਆਂ ਨੇ ਪਾਇਆ ਏ।
ਨਾਲੇ ਸੁਰਮਾ ਵੀ ਭਾਬੀਆਂ ਨੇ ਪਾਇਆ ਏ।
ਜਿਹਦਾ ਸਾਰੇ ਹੱਥ ਮੋਰੀ ਪੱਟ ਚੱਕਦਾ ਫਿਰੇ ਜੀ ਮੁੰਡਾ ਆਪਣੇ।
ਹਾਂ, ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਮੁੰਡਾ ਆਪਣੇ, ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਮੁੰਡਾ ਆਪਣੇ।
ਨਾਨਕੇ ਮਾਮੇ ਦੀ ਤਾਰਵੀਂ,
ਮੇਰੇ ਨਾਨਕੇ ਮਾਮੇ ਦੀ ਟੋਰਵੀਂ,
ਲੱਗ ਮਾਸੜ ਮੁੰਡੇ ਦਾ ਬੜਾ ਪੋਰਵੀ।
ਲੱਗੇ ਮਾਸੜ ਮੁੰਡੇ ਦਾ ਬੜਾ ਪੋਰਵੀ।
ਉੱਪਰ ਸਾਰੇ ਹੱਥ ਮੋਰੀ ਪੱਟ ਚੱਕਦਾ ਫਿਰੇ ਜੀ ਮੁੰਡਾ ਆਪਣੇ।
ਓਏ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਮੁੰਡਾ ਆਪਣੇ, ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਮੁੰਡਾ ਆਪਣੇ। ਵਿਆਹ ਦੇ ਵਿੱਚ ਨੱਚਦਾ ਫਿਰੇ ਵੀ ਮੁੰਡਾ ਆਪਣੇ।
ਉਹ ਜੋੜੀ ਸੱਜਰੀ ਵੀ ਆਈ ਨੂੰ ਨਚਾ ਲਓ ਵੀ, ਮੰਮੀ ਡੈਡੀ ਕੋਲ ਬਹਾਨੇ ਕਰਾ ਲਓ ਵੀ।
ਮੰਮੀ ਡੈਡੀ ਕੋਲ ਵਾਅਦੇ ਕਰਾ ਲਓ ਵੀ, ਮੰਮੀ ਡੈਡੀ ਕੋਲ ਵਾਅਦੇ ਕਰਾ ਲਓ ਵੀ।
ਜਾਵੇ ਖੁਸ਼ੀ ਨਾਲ ਸੰਭਾਲੀ ਧੂੜਾ ਪੱਟਦਾ ਫਿਰੇ ਜੀ ਮੁੰਡਾ ਆਪਣੇ।
ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਵੀ ਮੁੰਡਾ ਆਪਣੇ, ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਵੀ ਮੁੰਡਾ ਆਪਣੇ।
ਓ ਯਾਰ ਨੱਚਦੇ ਨੇ ਬੰਨ ਬੰਨ ਟੋਲੀਆਂ।
ਓ ਯਾਰ ਨੱਚਦੇ ਨੇ ਬੰਨ ਬੰਨ ਟੋਲੀਆਂ।